ਪ੍ਰਭਜੋਤ ਸਿੰਘ ਇਹਦਾ ਨਾਮ ਸੀ ਵੀਰੇ।
ਅੱਛਾ ਜੀ।
ਲੌਂਗੋਵਾਲ ਤੋਂ, ਗਾਹੋਪੱਤੀ ਲੌਂਗੋਵਾਲ।
ਹਾਂ ਹਾਂ।
ਤੇ ਇਹ ਇਹ ਆਪਣਾ ਇਹਦਾ ਰਿਵਾਲਵਰ ਸੀ ਸਰਕਾਰੀ।
ਠੀਕ ਹੈ।
ਉਹਦੀ ਸਫਾਈ ਕਰਦਾ ਸੀ ਕਿਤੇ।
ਠੀਕ ਹੈ ਜੀ।
ਕੁਦਰਤੀ ਰੌਂਦ ਵਿੱਚ ਰਹਿ ਗਿਆ, ਉਹ ਚੱਲ ਗਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਹੈ।
ਓਕੇ, ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਸਿੰਘ।
ਨਹੀਂ, ਤੁਹਾਡਾ ਜੀ?
ਮੇਰਾ ਨਾਮ ਰਘਵੀਰ ਸਿੰਘ ਹੈ, ਏਐਸਆਈ ਲੌਂਗੋਵਾਲ।
ਠੀਕ ਹੈ। ਠੀਕ ਹੈ, ਉਹਦਾ ਕੀ ਨਾਮ ਸੀ ਤੁਹਾਡਾ, ਕੀ ਲੱਗਦਾ?
ਇਹ ਪ੍ਰਭਜੋਤ ਸਿੰਘ ਸੀ, ਮੇਰਾ ਬਹੁਤ ਨਜ਼ਦੀਕੀ ਰਿਸ਼ਤੇਦਾਰ ਸੀ।
ਕੀ ਕੀ ਘਟਨਾ ਹੋਈ, ਕਿਸ ਤਰ੍ਹਾਂ ਵਾਪਰਿਆ ਸਾਰਾ ਭਾਣਾ?
ਬਈ ਸਵੇਰ ਰੂਟੀਨ ਦੀ ਤਰ੍ਹਾਂ ਰੋ ਹਰ ਰੋਜ਼ ਦੀ ਤਰ੍ਹਾਂ ਡਿਊਟੀ ਜਾ ਰਿਹਾ ਸੀਗਾ। ਸਵੇਰੇ ਨਹਾ ਕੇ ਤਿਆਰ ਹੋ ਕੇ ਅਤੇ ਡਿਊਟੀ ਜਾਣ ਸਮੇਂ ਰਿਵਾਲਵਰ ਸਾਫ਼ ਕਰਦੇ ਕਰਨ ਲੱਗਿਆ ਸੀਗਾ। ਰਿਵਾਲਵਰ ਸਾਫ਼ ਕਰਦੇ ਅਚਾਨਕ ਕਿਤੇ ਪਿਸਟਲ 'ਤੇ ਜਿਹੜਾ ਉਹ ਚੱਲ ਗਿਆ ਅਤੇ ਮੌਕੇ 'ਤੇ ਡੈੱਥ ਹੋ ਗਈ।
ਕਿੰਨੀ ਕੁ ਉਮਰ ਸੀ, ਕਦੋਂ ਕੁ ਭਰਤੀ ਹੋਇਆ ਸੀ?
ਸ਼ਾਇਦ ਸੋਲਾਂ ਸਤਾਰਾਂ ਦਾ ਭਰਤੀ ਹੈ ਬਾਈ, ਹੋ ਗਏ ਦਸ ਬਾਰਾਂ ਸਾਲ ਹੋ ਗਏ ਭਰਤੀ ਹੋਏ ਨੂੰ।
ਹੂੰ ਹੂੰ। ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ, ਪਰਿਵਾਰ ਦੇ ਵਿੱਚ ਕੌਣ ਕੌਣ ਆ ਉਹਨਾਂ ਦਾ?
ਪਰਿਵਾਰ ਦੇ ਵਿੱਚ ਬਈ ਜਿਵੇਂ ਕਹਿੰਦੇ ਆ ਇਕੱਲਾ ਹੀ ਸੀਗਾ। ਪਹਿਲਾਂ ਬਹੁਤ ਸਮਾਂ ਪਹਿਲਾਂ ਇਹਦੇ ਡੈਡੀ ਪੁਲਿਸ 'ਚ ਸੀ, ਉਹਦੀ ਡੈੱਥ ਹੋ ਗਈ ਤੀ, ਇਹ ਦੋ ਕੁ ਮਹੀਨਿਆਂ ਦਾ ਸੀਗਾ। ਬਾਕੀ ਕੁਛ ਰਹੇ ਨਹੀਂ, ਛੋਟੇ ਛੋਟੇ ਬੱਚੇ ਆ।
ਕਿੰਨੇ ਕਿੰਨੇ ਜਵਾਕ ਸੀ, ਜਵਾਕ ਕਿੰਨੇ ਸੀ ਇਹਨਾਂ ਦੇ?
ਇੱਕ ਬੇਟਾ, ਇੱਕ ਬੇਟੀ ਆ।
ਕਿੰਨੇ ਕਿੰਨੇ ਸਾਲ ਦੇ ਨੇ ਉਹ?
ਕਿੰਨੇ ਕੁ ਸਾਲ ਦੇ?
ਬੇਟੀ ਛੇ ਕੁ ਸਾਲ ਦੀ ਹੋਣੀ ਤਕਰੀਬਨ, ਬੇਟਾ ਦੋ ਤਿੰਨ ਕੁ ਸਾਲ ਦਾ।
ਜੇਕਰ ਗੱਲ ਕਰੀਏ ਵੀ ਪਰਿਵਾਰ ਦੇ ਵਿੱਚੋਂ ਕਮਾਉਣ ਵਾਲਾ ਹੋਰ ਕੋਈ ਜੀਅ ਰਿਹਾ ਨਹੀਂ ਪਿੱਛੇ?
ਕਮਾਉਣ ਵਾਲਾ ਬਈ ਕੋਈ ਨਹੀਂ ਰਿਹਾ, ਇਹੀ ਸੀਗਾ ਸਾਰਾ। ਮੰਨ ਲਓ ਨਾਨਕੇ ਘਰ ਰਹਿੰਦਾ ਸੀਗਾ, ਕਿਉਂਕਿ ਜਵਾਨੀ ਪਰੇ ਜਿਹੜੀ ਇਹਦੀ ਮਾਤਾ ਸੀ ਉਹ ਵਿਧਵਾ ਹੋ ਗਈ, ਉਹਨੇ ਆਪਦੇ ਬੱਚੇ ਪਿੰਡ ਪਾਲੇ ਸੀਗੇ। ਉਸ ਤੋਂ ਬਾਅਦ ਮਾਮੇ ਦੀ ਵੀ ਡੈੱਥ ਹੋਈ ਹੋਈ ਆ ਅਤੇ ਮਾਤਾ ਦੀ ਮਾਤਾ ਗਈ, ਮਾਮੀ ਆ ਘਰੇ, ਇਕੱਲਾ ਕਮਾਉਣ ਵਾਲਾ ਇਹੀ ਸੀਗਾ।
ਸੁਭਾਅ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਸੁਭਾਅ ਸੀ ਜਦੋਂ ਮਿਲਦੇ ਸੀ? ਰਿਸ਼ਤੇਦਾਰ ਕਦੇ ਕਦੇ ਜਾਂਦੇ ਨੇ, ਮਿਲਦਾ, ਕਿਸ ਤਰ੍ਹਾਂ ਸੁਭਾਅ ਸੀ?
ਸੁਭਾਅ ਤੋਂ ਇੰਨਾ ਮਿਲਣਸਾਰ ਵਿਅਕਤੀ, ਇੰਨਾ ਪਿਆਰ ਸਤਿਕਾਰ ਦੇਣ ਵਾਲਾ ਬੰਦਾ, ਅਤੇ ਕ ਜਦੋਂ ਦਾ ਨੌਕਰੀ ਜੋਬ ਕਰੀ ਆ ਇੱਕੋ ਪਰਿਵਾਰ ਨਾਲ, ਸਿਆਸੀ ਪਰਿਵਾਰ ਨਾਲ ਬਤੌਰ ਗਨਮੈਨ ਗੁਜ਼ਰਿਆ ਤੀ। ਸੁਭਾਅ ਦਾ ਤਾਂ ਇੱਥੇ ਹੀ ਪਤਾ ਲੱਗਦਾ ਕਿ ਉਹਨਾਂ ਨੇ ਕਦੇ ਇਹਨੂੰ ਆਪ ਤੋਂ ਪਰਾਂ ਜਾਣ ਹੀ ਨਹੀਂ ਦਿੱਤਾ ਸੀਗਾ, ਯਾਨੀ ਕਿ ਲੌਂਗੋਵਾਲ ਪਰਿਵਾਰ ਨੇ ਇਹਨੂੰ ਇੱਕ ਆਪਣੇ ਪਰਿਵਾਰ ਦੀ ਤਰ੍ਹਾਂ ਰੱਖਿਆ ਹੋਇਆ ਸੀ।